ਕਿੰਨਾ ਕੁ ਗੰਦ ਸਤਲੁਜ ਦੇ ਵਿੱਚ ਪਿਆ ਹੈ। ਧਰਮ ਦੇ ਨਾਂ ਤੇ ਕਿਸ ਤਰੀਕੇ ਸਾਡੇ ਜਿਹੜੇ ਨਦੀਆਂ ਨੇ, ਨਾਲੇ ਨੇ, ਉਹਨਾਂ ਨੂੰ ਗੰਦੇ ਕੀਤੇ ਜਾ ਰਹੇ ਨੇ। ਸੋ ਦੇਖ ਸਕਦੇ ਨੇ ਇੱਕ ਹੋਰ ਵਿਅਕਤੀ ਨੇ ਜਿਹੜੇ ਅ, ਤਾਰਨ ਆਏ ਸੀ।
ਤੂੰ ਯਾਰ ਵੀਡੀਓ ਬਣਾਉਣ ਲੱਗ ਗਿਆ ਯਾਰ, ਕਮਾਲ ਦਾ ਬੰਦਾ।
ਇਹ ਲਿਫਾਫਾ ਤੁਸੀਂ ਤਾਂ ਨਹੀਂ ਦਿੱਤਾ ਉਹਨਾਂ ਨੂੰ?
ਮੈਂ ਤਾਂ ਲਿਫਾਫੇ ਦੇ ਵਿੱਚੋਂ ਖਾਲੀ ਕੀਤਾ, ਲਿਫਾਫਾ ਨਾਲ ਹੀ ਲੈ ਕੇ।
ਜਿਸ ਪਰਮਾਤਮਾ ਨੂੰ ਅਸੀਂ ਘਰ ਦੇ ਵਿੱਚ ਲਿਆ ਕੇ ਪੂਜਿਆ, ਸੇਵਾ ਚੱਕ ਲਈ ਜਾਂ ਸੇਵਾ ਦੇ ਨਾਂ ਤੇ ਬਿਜ਼ਨਸ ਚੱਕ ਲਿਆ?
ਨਹੀਂ ਨਹੀਂ, ਸੇਵਾ ਹੀ ਹੈ ਇੱਕ।
ਕਹਿੰਦੇ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਨ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਇੱਕ ਤਸਵੀਰ ਦਿਖਾਣੀ ਬੜੀ ਲਾਜ਼ਮੀ ਹੈ। ਕੈਮਰਾ ਪਰਸਨ ਨੂੰ ਕਵਾਂਗਾ ਇੱਕ ਵਾਰੀ ਤੁਹਾਨੂੰ ਇਹ ਤਸਵੀਰਾਂ ਦਿਖਾ ਦੇਣ। ਇਹ ਨਜ਼ਾਰਾ ਜਿਹੜਾ ਹੈ ਇਹ ਸਤਲੁਜ ਦਰਿਆ ਦਾ ਹੈ। ਲਾਡੋਵਾਲ ਟੋਲ ਪਲਾਜ਼ਾ ਕ੍ਰਾਸ ਕਰਦੇ ਹੀ ਇਹ ਤਸਵੀਰਾਂ ਨੇ। ਕਿ- ਕਿੰਨੇ ਕੁ ਗੰਦੇ ਹਾਲਾਤ ਦੇ ਵਿੱਚ, ਕਿੰਨੇ ਮਾੜੇ ਤਰਸਯੋਗ ਹਾਲਾਤਾਂ ਦੇ ਵਿੱਚ ਸਾਡੀ ਇਹ ਪਾਣੀ ਹੈ, ਸਾਡੇ ਜਿਹੜੇ ਦਰਿਆ ਹੈ ਕਿੰਨੇ ਕੁ ਗੰਦਲੇ ਹੋ ਚੁੱਕੇ ਨੇ, ਉਹ ਸਾਫ਼ ਨਜ਼ਰ ਆ ਰਹੇ ਨੇ। ਇਹ ਸਤਲੁਜ ਦੀਆਂ ਤਸਵੀਰਾਂ ਨੇ, ਕਿੰਨਾ ਕੁ ਗੰਦ ਸਤਲੁਜ ਦੇ ਵਿੱਚ ਪਿਆ ਹੈ। ਧਰਮ ਦੇ ਨਾਂ ਤੇ ਕਿਸ ਤਰੀਕੇ ਸਾਡੇ ਜਿਹੜੇ ਨਦੀਆਂ ਨੇ, ਨਾਲੇ ਨੇ, ਉਹਨਾਂ ਨੂੰ ਗੰਦੇ ਕੀਤੇ ਜਾ ਰਹੇ ਨੇ। ਇੱਕ ਪਾਸੇ ਤਸਵੀਰ ਦੇਖ ਸਕਦੇ ਹੋ ਕਿੰਨੇ ਕੁ ਗੰਦਗੀ ਹੈ। ਜਿਹੜੇ ਲੋਕ ਧਰਮ ਦੇ ਨਾਂ ਤੇ ਤਾਰਨ ਆਉਂਦੇ ਨੇ, ਕਹਿੰਦੇ ਨੇ ਕਿ ਜਿਹੜੇ ਮਿੱਟੀ ਦੇ ਦੀਵੇ ਨੇ, ਹੁਣ ਦੀਵਾਲੀ ਲੰਘ ਕੇ ਗਈ ਹੈ, ਉਸ ਤੋਂ ਬਾਅਦ ਜਿਹੜੇ ਦੀਵੇ ਘਰਾਂ ਦੇ ਵਿੱਚ ਦੀਪਮਾਲਾ ਦੇ ਲਈ ਲਿਆਂਦੇ ਗਏ ਸੀ, ਉਹ ਕੰਮ ਪੂਰੇ ਹੋ ਜਾਣ ਤੋਂ ਬਾਅਦ ਇਹਨਾਂ ਦੇ ਵਿੱਚ ਤਾਰਨ ਦੇ ਲਈ ਲੋਕ ਆਉਂਦੇ ਨੇ। ਉਸ ਤੋਂ ਬਾਅਦ ਜਿਹੜੇ ਪੂਜਾ ਦੇ ਵਿੱਚ ਫੂਲ ਮਾਲਾ ਹੁੰਦੀ ਹੈ ਉਹ ਵੀ ਤਾਰੇ ਜਾਂਦੇ ਨੇ। ਪਰ ਜੋ ਚੀਜ਼ਾਂ ਨਹੀਂ ਤਾਰਨੀਆਂ ਚਾਹੀਦੀਆਂ ਨੇ ਉਹ ਕਿਸ ਤਰੀਕੇ ਦੇ ਨਾਲ ਤੈਰਦੀ ਹੋਈ ਨਜ਼ਰ ਆ ਰਹੀ ਹੈ ਪਾਣੀ ਦੇ ਉੱਤੇ। ਉਹ ਫੋਟੋ ਜਿਸ ਪਰਮਾਤਮਾ ਨੂੰ ਅਸੀਂ ਘਰ ਦੇ ਵਿੱਚ ਲਿਆ ਕੇ ਪੂਜਿਆ, ਅੰਤ ਸਮੇਂ ਦੇ ਵਿੱਚ ਜਦ ਖੰਡਿਤ ਹੋ ਜਾਂਦੀਆਂ ਨੇ ਮੂਰਤੀਆਂ, ਅਜਿਹੀ ਫੋਟੋਆਂ, ਤਾਂ ਸਾਡੇ ਸ਼ਾਸਤਰਾਂ ਦੇ ਵਿੱਚ ਹੋਰ ਵੀ ਰਵਾਇਤ ਨੇ, ਹੋਰ ਵੀ ਤਰੀਕੇ ਨੇ, ਪਰ ਲੋਕ ਉਹਨਾਂ ਨੂੰ ਤਾਰ ਦਿੰਦੇ ਨੇ। ਫਿਰ ਉਸ ਤੋਂ ਬਾਅਦ ਕੀ ਇਹ ਬੇਅਦਬੀ ਨਹੀਂ? ਇਹ ਜਾ ਕੇ ਕਿਸ ਤਰੀਕੇ ਕਿੱਥੇ ਜਾ ਕੇ ਰੁਕੇਗੀ ਚੀਜ਼, ਉੱਥੇ ਹੀ ਪਾਣੀ ਦੇ ਵਿੱਚ ਕਿੰਨੇ ਕੁ ਗੰਦਗੀ ਹੈ ਸਾਫ਼ ਨਜ਼ਰ ਆ ਰਹੀ ਹੈ। ਤੁਸੀਂ ਲਿਫਾਫੇ ਇਕੱਠੇ ਕਰ ਰਹੇ ਹੋ, ਕੀ ਗੱਲਬਾਤ ਹੈ?
ਸਰ, ਆ ਗੰਦਗੀ ਕਰਕੇ ਕਰ ਰਹੇ ਹਾਂ ਕਿ ਜਾਮ ਲੱਗ ਜਾਂਦਾ ਪਾਣੀ ਨਾਲ ਲਿਫਾਫੇ ਨਾਲ ਤੇ ਕਾਫੀ ਜਾਮ ਹੋ ਜਾਂਦਾ ਵਾ, ਪਾਣੀ ਰੁੜਦਾ ਨਹੀਂ ਹੈਗਾ, ਇੱਥੇ ਇਕੱਠਾ ਹੋਣ ਲੱਗ ਪੈਂਦਾ ਪਾਣੀ। ਤੇ ਇੱਕ ਵਰਤ ਚੱਲਣ ਲੱਗਾ ਛਠ ਮਈਆ ਦਾ, ਉਹਦੀ ਸਫਾਈ ਚੱਲਦੀ ਪਈ ਆ।
ਇਹ ਸੇਵਾ ਚੱਕ ਲਈ ਜਾਂ ਸੇਵਾ ਦੇ ਨਾਂ ਤੇ ਬਿਜ਼ਨਸ ਚੱਕ ਲਿਆ?
ਨਹੀਂ ਨਹੀਂ, ਸੇਵਾ ਹੀ ਹੈ ਇੱਕ ਤਰ੍ਹਾਂ ਦੀ ਜੀ, ਥੱਲੇ ਵੀ ਸਾਰੇ ਸੇਵਾ ਹੀ ਚੱਲਦੀ ਪਈ।
ਪੈਸੇ ਵੀ ਤਾਂ ਮੰਗ ਰਹੇ।
ਪੈਸੇ ਕੋਈ ਪੰਜ ਦਸ ਦੇ ਜਾਂਦਾ ਦੇ ਜਾਂਦਾ, ਨਹੀਂ ਤਾਂ ਕੋਈ ਏਦਾਂ ਕੋਈ ਚਾਣ ਚੱਕ ਹੀ ਆ। ਇਹ ਦੀਵਾਲੀ ਦੇ ਦੇ ਰਹੇ ਆ ਕਿ ਜਿਹੜੇ ਲਿਫਾਫੇ ਵਿੱਚ ਦੀਵਾਲੀ ਜਿਹੜੀ ਪਾਈ ਹੈ ਨਾ ਉਹਨਾਂ ਨੇ, ਉਹੀ ਦੇ ਰਹੇ ਆ। ਉੱਦਾਂ ਆਹੀ ਦੀਵੇ ਹਲੇ ਤਾਰ ਰਹੇ ਆ, ਫੋਟੋਆਂ ਦੀਵੇ ਜਿਹੜੀ ਦੀਵਾਲੀ ਲੰਘ ਕੇ ਗਈ ਆ, ਉਹ ਦੀਵਾਲੀ ਦਾ ਤਾਰ ਰਹੇ ਆ, ਦੀਵੇ ਵਗੈਰਾ ਦੀਵਾਲੀ ਜ਼ਰੂਰ ਤਾਰ ਰਹੇ ਆ।
ਕੀ ਕੀ ਲੋਕ ਤਾਰ ਕੇ ਜਾਂਦੇ ਨੇ? ਕਿੰਨਾ ਕੁ ਗੰਦ ਇਕੱਠਾ ਹੋਇਆ ਪਿਆ, ਆਹੀ ਪਾਣੀ ਹੈ,
ਇਹ ਕੱਢ ਰਹੇ ਆ, ਇਹ ਆਪਣੇ ਉਹ ਮੁੰਡੇ ਹੁਣ ਥੱਲੇ ਦੇਖੋ ਸੇਵਾ ਕਰ ਰਹੇ, ਉਹ ਕੱਢ ਰਹੇ ਆ, ਉਹ ਕੱਢ ਕੇ ਸਾਰਾ ਸਾਈਡ ਤੇ ਲਾ ਰਹੇ ਆ, ਕਿਉਂਕਿ ਹੁਣ ਕੱਲ ਤੋਂ ਉਹਨਾਂ ਨੇ ਲੇਡੀਜ਼ ਨੇ ਜਿਹੜਾ ਜੋ ਦੋ ਦਿਨ ਬਾਅਦ ਖੜਨਾ ਨਾ ਪਾਣੀ ਵਿੱਚ, ਉਹਨਾਂ ਲਈ ਉਹ ਕਰ ਰਹੇ ਸਾਫ ਸਫਾਈ।
ਬੰਨ ਬਣਾ ਰਹੇ ਨੇ ਟੈਂਪਰੇਰੀ।
ਹਾਂ, ਬੰਨ ਬਣਾ ਰਹੇ ਉਹਨਾਂ ਲਈ। ਹਾਂਜੀ।
ਸੋ ਦੇਖ ਸਕਦੇ ਨੇ ਇੱਕ ਹੋਰ ਵਿਅਕਤੀ ਨੇ ਜਿਹੜੇ ਤਾਰਨ ਆਏ ਸੀ, ਪਰ ਹੁਣ ਫਟਾਫਟ ਆਪਣਾ ਕੰਮ ਨਿਬੇੜ ਕੇ ਨਿਕਲ ਜਾਂਦੇ ਹੋਏ ਨਜ਼ਰ ਆ ਰਹੇ ਨੇ। ਪਤਾ ਕਿ ਹਾਂ ਕੈਮਰਾ ਚੱਲ ਰਿਹਾ ਤਾਂ ਹਰ ਕੋਈ ਇਹੀ ਹੈ ਕਿ ਫਟਾਫਟ ਆਪਾਂ ਆਪਣਾ ਕੰਮ ਨਿਬੇੜੀਏ, ਸਾਡੀ ਵੀਡੀਓ ਨਾ ਬਣ ਜਾਵੇ। ਪਰ ਦੇਖ ਸਕਦੇ ਹੋ ਕਿੰਨੀ ਕੁ ਗੰਦਗੀ ਹੈ, ਥੱਲੇ ਵੀ ਜਾ ਕੇ ਉਹ ਤਸਵੀਰਾਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪਰ ਜਿਹੜੇ ਲੋਕ ਤਾਰਨ ਆ ਰਹੇ ਜ਼ਰੂਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਰ, ਕੀ ਕੁਛ ਹੈ ਇਹਦੇ ਅੰਦਰ, ਦਿਖਾ ਸਕਦੇ ਹੋ ਇੱਕ ਵਾਰੀ?
ਹੈ ਮੂਰਤੀ ਆ ਯਾਰ, ਮੂਰਤੀ ਆ।
ਇਹ ਪੀਓਪੀ ਦੀ ਮੂਰਤੀ ਹੈ, ਤੁਹਾਨੂੰ ਪਤਾ ਇਹ ਜਾ ਕੇ ਗੱਲ ਨਹੀਂ ਨਹੀਂ ਮਿੱਟੀ ਦੀ ਹੈ।
ਨਹੀਂ ਨਹੀਂ, ਮਿੱਟੀ ਦੀ ਹੈ, ਮਿੱਟੀ ਦੀ। ਹਾਂ, ਤਾਂ ਤੂੰ ਯਾਰ ਵੀਡੀਓ ਬਣਾਉਣ ਲੱਗ ਗਿਆ ਯਾਰ, ਕਮਾਲ ਦਾ ਬੰਦਾ।
ਇਹ ਗੱਲ ਜਾਂਦੀ ਆ ਭਾਈ।
ਜੇ ਮਿੱਟੀ ਦੀ ਹੈ ਫਿਰ ਤਾਂ ਤੁਸੀਂ ਪਾ ਸਕਦੇ ਹੋ,
ਮਿੱਟੀ ਦੀ ਆ, ਆ ਮਿੱਟੀ ਦੀ ਮੂਰਤੀ ਆ, ਹੋਰ ਤਾਂ ਕੁਛ ਨਹੀਂ ਹੈਗਾ। ਹੁਣ ਇਹ ਤਾਂ ਮੂਰਤੀ ਤਾਂ ਹੁਣ ਇੱਥੇ ਜਾਊਗੀ, ਹੋਰ ਨਹੀਂ ਹੈਗਾ।
ਪਰ ਪਤਾ ਨਹੀਂ ਜਿਹੜੀ ਪੀਓਪੀ ਦੀ ਮੂਰਤੀ ਆਉਂਦੀ ਉਹ ਨਹੀਂ
ਉਹ ਪੀਓਪੀ ਕਿੱਥੋਂ ਨਹੀਂ, ਮਿੱਟੀ ਦੀ ਬਣੀ ਆ।
ਮਿੱਟੀ ਦੀ ਬਣੀ।
ਹੂੰ।
ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਲੋਕ ਕੀ ਕੁਛ ਅੰਦਰ ਸੁੱਟਦੇ ਹੋਏ ਨਜ਼ਰ ਆ ਰਹੇ ਨੇ। ਜਿਹੜੀਆਂ ਚੀਜ਼ਾਂ ਪਾਣੀ ਦੇ ਲਈ ਹਾਨੀਕਾਰਕ ਨੇ ਉਹ ਵੀ ਚੀਜ਼ਾਂ ਵਿੱਚ ਜਾ ਰਹੀਆਂ ਨੇ ਤੇ ਕਿੰਨਾ ਕੁ ਜਿਹੜਾ ਹੈ ਗੰਦ ਇਕੱਠਾ ਹੋਇਆ ਹੋਇਆ ਨਜ਼ਰ ਆ ਰਿਹਾ। ਸਤਲੁਜ ਦਰਿਆ ਦੀਆਂ ਤਸਵੀਰਾਂ ਨੇ। ਹੁਣ ਥੋੜ੍ਹੇ ਦਿਨਾਂ ਦੇ ਵਿੱਚ ਛਠ ਦਾ ਮਹਾਪਰਵ ਮਨਾਇਆ ਜਾਣਾ ਹੈ, ਜਿਸ ਦੇ ਲਈ ਲੋਕ ਇੱਥੇ ਪਹੁੰਚਣਗੇ, ਜਿਸ ਤੋਂ ਬਾਅਦ ਇੱਕ ਟੈਂਪਰੇਰੀ ਜਿਹੜੇ ਆ ਕਹਿ ਸਕਦੇ ਆ ਲੱਕੜਾਂ ਦੇ ਨਾਲ ਇੱਕ ਟੈਂਪਰੇਰੀ ਬੰਨ ਬਣਾਇਆ ਜਾਵੇਗਾ। ਉਹ ਕੁਝ ਜੋ ਤਸਵੀਰਾਂ ਨੇ ਉਹ ਵੀ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਲਗਾਤਾਰ ਸਾਡੇ ਪਾਣੀ ਕਿੰਨੇ ਕੁ ਗੰਦਲੇ ਹੋ ਰਹੇ ਨੇ, ਸਾਫ਼ ਇਹਨਾਂ ਤਸਵੀਰਾਂ ਤੋਂ ਪਤਾ ਲੱਗ ਰਿਹਾ ਹੈ ਕਿੰਨੇ ਕੁ ਪਾਣੀ ਦੀ ਜ਼ਰੂਰਤ ਹੈ ਇਨਸਾਨ ਨੂੰ। ਜੇ ਪਾਣੀ ਨਾ ਹੋਵੇ ਤਾਂ ਇੱਕ ਵੀ ਦਿਨ ਕੱਟਣਾ ਇਸ ਧਰਤੀ ਤੇ ਮੁਸ਼ਕਿਲ ਹੋ ਜਾਵੇਗਾ। ਜਦ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰਾਂਗੇ ਤਾਂ ਕੁਦਰਤ ਵੀ ਜ਼ਰੂਰ ਮਨੁੱਖਾਂ ਦੇ ਨਾਲ ਖਿਲਵਾੜ ਕਰੂਗੀ। ਹੁਣ ਥੋੜ੍ਹੇ ਦਿਨ ਹੀ ਲੰਘੇ ਨੇ ਜਦ ਕੁਦਰਤ ਦੀ ਕਰੂਪੀ ਪਈ ਤੇ ਲੋਕ ਲੋਕਾਂ ਦੇ ਕਿੰਨੇ ਕੁ ਨੁਕਸਾਨ ਹੋਇਆ, ਕੀ ਕੁਛ ਹਾਲਾਤ ਸੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕਈ ਹਿੱਸਿਆਂ ਦੇ ਵਿੱਚ ਕੁਦਰਤ ਦੀ ਮਾਰ ਪਈ। ਪਰ ਜਦ ਇਨਸਾਨ ਹੀ ਕੁਦਰਤ ਦੇ ਨਾਲ ਅਜਿਹਾ ਖਿਲਵਾੜ ਕਰੇਗਾ ਤਾਂ ਕੁਦਰਤ ਕਿਤੇ ਨਾ ਕਿਤੇ ਆਪਣਾ ਜਿਹੜਾ ਹੈ ਸਬਬ ਇਸ ਤਰੀਕੇ ਦੇ ਨਾਲ ਜ਼ਰੂਰ ਦਿੰਦੀ ਹੋਈ ਨਜ਼ਰ ਆਵੇਗੀ।
ਸੋ ਇੱਕ ਹੋਰ ਜਿਹੜੇ ਸ਼ਖਸ ਨੇ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ, ਕੋਈ ਸਮਾਨ ਤਾਰਨ ਤਾਰਨ ਆਏ ਨੇ, ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨ। ਇਹ ਲਿਫਾਫਾ ਤੁਸੀਂ ਤਾਂ ਨਹੀਂ ਦਿੱਤਾ ਉਹਨਾਂ ਨੂੰ?
ਮੈਂ ਤਾਂ ਲਿਫਾਫੇ ਦੇ ਵਿੱਚੋਂ ਖਾਲੀ ਕੀਤਾ, ਲਿਫਾਫਾ ਨਾਲ ਹੀ ਲੈ ਕੇ ਆਇਆ।
ਤੁਸੀਂ ਕੀ ਕੁਝ ਅੱਜ ਤਾਰਨ ਆਏ ਸੀ?
ਅਹ ਮਿੱਟੀ ਸੀਗੀ, ਗੜਵੜਾ ਸੀਗਾ, ਉਹ ਗੜਵੜਾ ਕਹਿ ਰਹੇ ਆ, ਹੱਟੜੀ ਸੀਗੀ।
ਉਹ ਤਸਵੀਰਾਂ ਵੀ ਮੈਂ ਦੇਖੀਆਂ, ਤੇ ਜਿਹੜੇ ਲੋਕ ਪਲਾਸਟਿਕ ਦੀਆਂ ਚੀਜ਼ਾਂ ਤਾਰਨ ਆ ਰਹੇ ਨੇ ਉਹਨਾਂ ਨੂੰ ਕੀ ਕੁਝ ਕਹਿਣਾ ਚਾਹੁੰਦੇ ਹੋ? ਕਿਉਂਕਿ ਜਿਹੜੇ ਜੀਵ ਜੰਤੂ ਰਹਿੰਦੇ ਨੇ ਉਹਨਾਂ ਦੇ ਲਈ ਕਾਫੀ
ਪਲਾਸਟਿਕ ਦੀ ਚੀਜ਼ਾਂ ਨਹੀਂ ਤਾਰੀ ਦੀ, ਉਹ ਗਲਤ ਹੁੰਦਾ। ਜਿਹੜੀ ਤੁਸੀਂ ਉਤਾਰੋ ਉਹ ਵਾਲੀ ਜਿਹੜੀ ਮਿੱਟੀ ਦੀ ਹੁੰਦੀਆਂ ਨੇ, ਜਿਹੜੀ ਵਿੱਚ ਪਾਣੀ ਦੇ ਡਿਜ਼ੋਲਵ ਹੋ ਜਾਂਦੀਆਂ ਨੇ, ਉਹਨਾਂ ਨੂੰ ਤਾਰਨਾ ਚਾਹੀਦਾ।
ਸੋ ਕੀ ਕੁਝ ਤਸਵੀਰਾਂ ਨੇ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ ਤਸਵੀਰਾਂ, ਪਰ ਜਿਹੜੇ ਲੋਕ ਘਰਾਂ ਦੇ ਵਿੱਚ ਰੱਬ ਨੂੰ ਪੂਜਦੇ ਨੇ, ਉਸ ਤੋਂ ਬਾਅਦ ਜਦ ਉਹ ਮੂਰਤੀਆਂ ਖੰਡਿਤ ਹੋ ਜਾਂਦੀਆਂ ਨੇ, ਉਹ ਫੋਟੋਆਂ ਖੰਡਿਤ ਹੋ ਜਾਂਦੇ ਨੇ, ਤਾਂ ਕੀ ਕੁਝ ਹਾਲਾਤ ਬਣਦੇ ਨੇ ਦੇਖ ਸਕਦੇ ਹੋ। ਇਹ ਬਾਬਾ ਜੀ ਦੀ ਤਸਵੀਰ ਹੈ, ਨਾਲ ਹੀ ਲక్ష్ਮੀ ਮਾਤਾ ਦੀ ਤਸਵੀਰ ਹੈ। ਕਿੰਨੇ ਕੁ ਫੋਟੋਆਂ ਇੱਥੇ ਪਈਆਂ ਹੋਈਆਂ ਨੇ। ਜਿਹੜੇ ਲੋਕ ਜੇ ਇਹਨਾਂ ਦੀ ਸਾਂਭ ਸੰਭਾਲ ਨਹੀਂ ਕਰ ਸਕਦੇ ਤਾਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਲਾਵਾਰਿਸ ਛੱਡ ਜਾਂਦੇ ਨੇ। ਬਾਈ, ਇਹਨਾਂ ਦਾ ਹੁੰਦਾ ਕੀ ਹੈ ਉਸ ਤੋਂ ਬਾਅਦ? ਇਹ ਕਿੱਥੇ ਜਾਣਗੀਆਂ ਫੋਟੋਆਂ? ਹਾਂਜੀ,
ਇੱਦਾਂ ਰੱਖ ਜਾਂਦੇ, ਗੱਡੀ ਵਾਲੇ ਆਂਦੇ ਚੱਲਦੇ ਆ, ਬਸ ਇੱਥੇ ਰੱਖ ਕੇ।
ਕਿਤੇ ਮੰਦਿਰ ਦੇ ਬਾਹਰ ਰੱਖ ਦੋ ਕਿਤੇ ਇਹਨਾਂ ਦੇ ਵੀ।
ਨਹੀਂ, ਉਹ ਤਾਂ ਫਟਾਫਟ ਭੱਜਣ ਦੀ ਕਰਦੇ ਆ ਜੀ, ਰੱਖ ਕੇ ਬਸ ਫਟਾਫਟ ਭੱਜਣ ਦੀ ਕਰਦੇ, ਬਸ ਉਹ ਭੱਜਦੇ ਆ, ਰੱਖ ਕੇ ਭੱਜਣ ਦੀ ਆ।
ਵੀਡੀਓ ਨਾ ਵੜ ਜਾਵੇ ਕਿਤੇ,
ਜਾਂ ਲਿਫਾਫਾ ਵੀ ਉਹ ਤਾਰਦੇ ਨਹੀਂ, ਉਹ ਇੱਥੇ ਰੱਖ ਕੇ ਦੌੜ ਜਾਂਦੇ ਆ ਬਸ ਫਟਾਫਟ। ਉਹਨਾਂ ਨੂੰ ਇੰਨੀ ਇੰਨੀ ਜਲਦੀ ਹੁੰਦੀ ਉਹਨਾਂ ਨੂੰ।
ਇੰਨੇ ਕੁ ਜਲਦੀ ਹੁੰਦੀ ਹੈ। ਇਹ ਚਾਹੇ ਆਪਣਾ ਰੋਜ਼ੀ ਰੋਟੀ ਕਮਾਉਣ ਦੇ ਲਈ ਕਰ ਰਹੇ ਨੇ ਭਾਵੇਂ, ਪਰ ਸੇਵਾ ਜ਼ਰੂਰ ਕਹਿ ਸਕਦੇ ਆ ਇਹਨਾਂ ਦੀ ਵੀ, ਕਿਉਂਕਿ ਜਿਹੜੀਆਂ ਚੀਜ਼ਾਂ ਨਹੀਂ ਤਾਰਨ ਵਾਲੀਆਂ ਨੇ, ਜੋ ਕੁਝ ਤਸਵੀਰਾਂ ਕੈਦ ਹੋਈਆਂ ਨੇ ਉਸ ਬਿਹਾਫ ਤੇ ਮੈਂ ਗੱਲ ਕਰ ਰਿਹਾ। ਦੇਖ ਸਕਦੇ ਹੋ ਕਿੰਨੇ ਕੁ ਕੂੜੇ ਦਾ ਢੇਰ ਇਸ ਸਤਲੁਜ ਦੇ ਕੰਢੇ ਲੱਗਿਆ ਹੋਇਆ ਬੰਨ ਦੇ ਨਾਲ ਬਿਲਕੁਲ, ਜਿੱਥੇ ਮਹਿਲਾਵਾਂ ਕੱਢ ਸਮਾਨ ਕੱਢਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਭਾਵੇਂ ਕਿਉਂਕਿ ਜਿਹੜੇ ਲੋਕ ਪੂਜਾ ਪਾਠ ਕਰਦੇ ਨੇ ਉਹ ਉਹਨਾਂ ਦੇ ਵਿੱਚ ਸਿੱਕੇ ਵਗੈਰਾ ਹੁੰਦੇ ਨੇ, ਕੁਝ ਕੀਮਤੀ ਸਮਾਨ ਇਹਨਾਂ ਨੂੰ ਲੱਭ ਜਾਵੇ। ਪਰ ਕੀ ਕੁਝ ਤਸਵੀਰ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਕਿਉਂਕਿ ਕਈ ਲੋਕਾਂ ਦੇ ਨਾਲ ਔਨ ਕੈਮਰਾ ਅਸੀਂ ਗੱਲਬਾਤ ਕੀਤੀ, ਜਿਨ੍ਹਾਂ ਦੇ ਵਿੱਚ ਕਈ ਪੀਓਪੀ ਦੀਆਂ ਮੂਰਤੀਆਂ ਤਾਰ ਰਹੇ ਸੀਗੇ ਤੇ ਕਹਿੰਦੇ ਨੇ ਝੂਠ ਕਿ ਉਹ ਮਿੱਟੀ ਦੀ ਮੂਰਤੀ ਹੈ। ਸਾਫ਼ ਕੈਮਰੇ ਦੇ ਵਿੱਚ ਨਜ਼ਰ ਆ ਰਿਹਾ, ਪਰ ਲੋਕਾਂ ਨੂੰ ਇਹ ਆਪਣੀ ਵੀ ਕਹਿੰਦੇ ਨੇ ਸਿਵਿਕ ਸੈਂਸ ਬਣਦੀ ਹੈ ਕਿ ਕੀ ਕੁਝ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰ ਰਹੇ ਹਾਂ ਤੇ ਕੀ ਕੁਝ ਬਣ ਰਿਹਾ। ਸਾਡੀਆਂ ਦਰਿਆਵਾਂ ਕਿੰਨੀਆਂ ਗੰਦ ਗੰਦੀ ਹੋ ਰਹੀਆਂ ਨੇ ਤੇ ਜਿਹੜੀਆਂ ਪਲਾਸਟਿਕ ਦੀਆਂ ਚੀਜ਼ਾਂ ਇਸ ਦੇ ਵਿੱਚ ਪਾਈਆਂ ਜਾ ਰਹੀਆਂ ਨੇ ਉਹ ਸਾਲੋਂ ਸਾਲ ਜਿਹੜੀਆਂ ਗਲਦੀਆਂ ਨਹੀਂ ਨੇ ਤੇ ਕਿੰਨਾ ਕੁ ਜਿਹੜਾ ਪਾਣੀ ਦਾ ਜਿਹੜਾ ਪੱਧਰ ਹੈ ਉਹ ਖਰਾਬ ਕਰ ਰਹੀਆਂ ਨੇ। ਜਿਹੜੇ ਜੀਵ ਜੰਤੂ ਰਹਿੰਦੇ ਨੇ ਉਹਨਾਂ ਦੇ ਲਈ ਕਿੰਨੀਆਂ ਉਹ ਚੀਜ਼ਾਂ ਹਾਨੀਕਾਰਕ ਨੇ। ਇਹਨਾਂ ਚੀਜ਼ਾਂ ਦੀ ਵੀ ਸਾਨੂੰ ਹੁਣ ਸਮਝਣ ਦੀ ਬਹੁਤ ਹੀ ਜ਼ਿਆਦਾ ਲੋੜ ਹੈ ਤੇ ਇਹ ਸਾਡੀ ਆਪਣੀ ਡਿਊਟੀ ਬਣਦੀ ਹੈ ਕਿ ਅਸੀਂ ਆਪਣੇ ਆਲੇ ਦੁਆਲੇ ਨੂੰ, ਆਪਣੇ ਧਰਤੀ ਨੂੰ, ਆਪਣੇ ਪਾਣੀ ਨੂੰ ਗੰਦਲਾ ਹੋਣ ਤੋਂ ਬਚਾਈਏ। ਤੁਹਾਡੇ ਆਪਣੇ ਕੀ ਵਿਚਾਰ ਨੇ ਇਸ ਵੀਡੀਓ ਲੈ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana live. Camera person Sanjay Sethia ਦੇ ਨਾਲ ਮੈਂ ਅਮਿਤ।